ਨਾ ਪਏਗਾ। ਤੁਸੀਂ ਪਰੀਆਂ ਘਰੇ ਰਹੋ, ਪਰੀਆਂ ਬਣੋ, ਪਾਪਾ ਦੀਆਂ ਪਰੀਆਂ ਹੋਣ 'ਚ ਕੋਈ ਹਰਜ਼ ਨਹੀਂ, ਪਰ ਜਦੋਂ ਤੁਸੀਂ ਬਾਹਰ ਸਮਾਜ 'ਚ ਨਿਕਲਦੇ ਹੋ, ਫਿਰ ਤੁਸੀਂ ਛੁਰੀਆਂ ਬਣ ਕੇ ਵਿਚਰੋ। ਪਾਪਾ ਦੀਆਂ ਪਰੀਆਂ ਜਾਂ ਕਿਊਟ ਬਣ ਕੇ ਵਿਚਰਨ ਦੀ ਜ਼ਰੂਰਤ ਨਹੀਂ ਕਿ ਇੱਥੇ।
ਹਾਂ, ਕੀ
ਕੋਈ ਏਦਾਂ ਸਪੈਸ਼ਲ।
ਇਹ ਚੀਜ਼ ਨਾ, ਜਿੱਦਾਂ ਤੁਸੀਂ ਭਾਜੀ ਦੱਸ ਰਹੇ ਸੀ ਨਾ, ਇੱਥੇ ਤੁਹਾਡਾ ਪ੍ਰੀਮੀਅਰ ਆਪਣਾ ਟ੍ਰੇਲਰ ਲਾਂਚ ਸੀ, ਕਹਿੰਦੇ ਵੀ ਮੇਰੇ ਦਿਮਾਗ 'ਚ ਉਹ ਗੱਲ ਆਈ ਵੀ ਅਸੀਂ ਕੰਮ ਕਰਦੇ ਕੁੜੀਆਂ ਨੂੰ ਦੇਖਦੇ ਤਾਂ ਹੈਗੇ ਆ, ਪਰ ਉੱਥੇ ਇਹ ਚੀਜ਼ ਕਿੰਨੀ ਜ਼ਰੂਰੀ ਦੇਖਣੀ ਵੀ ਉੱਥੇ ਜਿਹੜੇ ਵਾਸ਼ਰੂਮ ਹੈਗੇ ਨੇ, ਉੱਥੇ ਕੁੜੀਆਂ ਵਾਸਤੇ ਸਪੈਸ਼ਲ ਬਣੇ ਵੀ ਹੋਏ ਕਿ ਨਹੀਂ ਬਣੇ ਹੋਏ, ਜਿੱਥੇ ਜਿੱਥੇ ਕੰਮ ਕੁੜੀਆਂ ਕਰ ਰਹੀਆਂ ਨੇ।
ਜੀ, ਨਹੀਂ ਹੁੰਦਾ, ਨਹੀਂ ਹੁੰਦੀਆਂ, ਦਿੱਕਤਾਂ ਆਉਂਦੀਆਂ ਨੇ, ਪਰ ਵਿਚਾਰੀਆਂ ਕੋਲੇ ਆਪਸ਼ਨ ਨਹੀਂ, ਕੀ ਕਰੋਗੇ ਤੁਸੀਂ?
ਹੂੰ ਹੂੰ ਹੂੰ
ਤੁਹਾਨੂੰ ਉਵੇਂ ਹੀ ਕਰਨਾ ਪੈਂਦਾ, ਜਿਹੇ ਜਿਹੇ ਹਾਲਾਤ ਹੁੰਦੇ ਆ ਉਵੇਂ ਹੋਣਾ ਪੈਂਦਾ।
ਹੂੰ ਹੂੰ।
ਸਪੈਸ਼ਲ ਤੁਹਾਨੂੰ ਕਿਤੇ ਕੁਛ ਨਹੀਂ ਮਿਲਦਾ।
ਮਤਲਬ ਨਿਗਾਹ ਜਿਹੜੀ ਹੈਗੀ ਹੈ ਉਹ ਮਾਲਕ ਦੇ ਵੱਲੋਂ ਜਿੰਨਾ ਅਸੀਂ ਮਰਜ਼ੀ ਉਹ ਕਰ ਲਈ, ਕੁਛ ਜਿਹੜੇ ਦਰਿੰਦੇ ਹੈਗੇ ਨੇ ਉਹ ਦੁਨੀਆ ਤੇ ਉਸ ਤਰੀਕੇ ਨਾਲ ਦੇਖਦੇ ਹੀ ਰਹਿਣਗੇ। ਉਹ ਤੁਹਾਨੂੰ ਸਟਰੋਂਗ ਬਣਨਾ, ਛੁਰੀਆਂ ਤੁਹਾਨੂੰ ਬਣਨਾ, ਪਰੀਆਂ ਤੋਂ ਛੁਰੀਆਂ ਬਣਨਾ ਪਏਗਾ।
ਬਣਨਾ ਪਏਗਾ। ਤੁਸੀਂ ਪਰੀਆਂ ਘਰੇ ਰਹੋ, ਪਰੀਆਂ ਬਣੋ, ਪਾਪਾ ਦੀਆਂ ਪਰੀਆਂ ਹੋਣ 'ਚ ਕੋਈ ਹਰਜ਼ ਨਹੀਂ, ਪਰ ਜਦੋਂ ਤੁਸੀਂ ਬਾਹਰ ਸਮਾਜ 'ਚ ਨਿਕਲਦੇ ਹੋ, ਫਿਰ ਤੁਸੀਂ ਛੁਰੀਆਂ ਬਣ ਕੇ ਵਿਚਰੋ।
ਹੂੰ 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 ਹੂੰ।
ਪਾਪਾ ਦੀਆਂ ਪਰੀਆਂ ਜਾਂ ਕਿਊਟ ਬਣ ਕੇ ਵਿਚਰਨ ਦੀ ਜ਼ਰੂਰਤ ਨਹੀਂ।
ਹਾਂ, ਕੀ
ਕਿਉਂ ਬਣਨਾ? ਤੁਸੀਂ ਮੈਚੁਰ ਹੋ ਗਏ, ਪਰਮਾਤਮਾ ਨੇ ਤੁਹਾਨੂੰ, ਤੁਸੀਂ ਧਰਤੀ ਤੇ ਆਏ, ਤੁਸੀਂ ਵੱਡੇ ਹੋ ਗਏ, ਹੁਣ ਮੈਚੁਰ ਬਿਹੇਵ ਕਰੋ।
ਹੂੰ ਹੂੰ। ਉਹ ਜਿਵੇਂ ਮਾਲਵੇ ਪਾਸੇ ਨਾ ਮਾਰਾ ਲੱਥਾ ਤੇਰੇ ਇੱਕ, ਬਸ ਉਹ ਚੀਜ਼ ਬਣੇਗੀ ਤਾਂ ਫਿਰ ਹੀ ਕੁੜੀਆਂ ਅੱਗੇ ਜਾਣਗੀਆਂ।
ਹਾਂ, ਬਿਲਕੁਲ ਬਿਲਕੁਲ, ਬੰਦਾ ਕਹਿੰਦਾ ਨਹੀਂ।
ਸਿਚੁਏਸ਼ਨ ਦੇ ਹਿਸਾਬ ਨਾਲ ਢਾਲੋ ਆਪਣੇ ਆਪ ਨੂੰ, ਹਨਾ।
ਹਾਂ ਹਾਂ,
ਬੰਦਾ ਮੁੰਡਾ ਕੁੱਟਿਆ ਕਦੇ ਤੁਹਾਡੇ ਕਿਸੇ ਨੇ ਕਦੇ ਵੀ, ਕਦੇ ਕਾਲਜ ਕੂਲਜ 'ਚ ਕਦੇ ਕਿਸੇ ਨੇ ਰੇਲ ਬਣਾਈ ਹੋਵੇ, ਖੜ ਜਾ ਤੈਨੂੰ ਮੈਂ
ਆਪਾਂ ਇਹ ਨਹੀਂ ਦੱਸ ਸਕਦੇ।
ਨੌਬਤ ਆਈ ਨਹੀਂ ਹਲੇ ਤੱਕ।
ਬਣਾਈਏ ਤਾਂ ਦੱਸ ਦਿਓ।
ਬਣਾਈ ਹੈ?
ਦੱਸੋ ਦੱਸੋ।
ਹਾਂ, ਮੈਂ ਮਤਲਬ ਆਈ ਸਲੈਪਡ ਅ ਬॉय
ਓ ਵਾਓ, ਦੇਖਿਆ।
ਹੂੰ
ਇਨ, ਮਤਲਬ ਮੈਂ 10th class 'ਚ ਸੀ ਉਦੋਂ।
ਹੂੰ ਹੂੰ।
ਕਾਪੀ ਨਹੀਂ ਸੀ ਦੇ ਰਿਹਾ ਮੇਰੀ, ਮਤਲਬ ਏਦਾਂ ਕੋਈ ਪਰਸਨਲ ਰੰਜਿਸ਼ ਨਹੀਂ ਸੀ, ਏਦਾਂ ਏਦਾਂ ਕਰੀ ਜਾ ਰਿਹਾ ਸੀ, ਮੈਂ ਮਾਰਿਆ।
ਹਾਂ ਹਾਂ ਹਾਂ
ਬਾਅਦ 'ਚ ਫਿਰ ਪ੍ਰਿੰਸੀਪਲ ਮੈਮ ਨੇ ਬੁਲਾਇਆ ਤੇ ਵੀ ਤੂੰ ਕਿਉਂ ਮਾਰਿਆ ਏਦਾਂ ਕਰਕੇ, ਤੇ ਉਹ ਫਿਰ ਉਹਨੂੰ ਇਹ ਹੋ ਗਿਆ ਮੈਂ ਰਿਵੈਂਜ ਲੈਣਾ ਮੈਂ ਵੀ, ਤੇ ਤੂੰ ਇੱਕ ਥੱਪੜ ਮਾਰਿਆ ਮੈਂ ਚਾਰ ਮਾਰੂੰਗਾ।
ਹਾਂ ਹੂੰ ਹੂੰ।
ਉਹ ਗੱਲ ਕਾਫੀ ਅੱਗੇ ਤੱਕ ਗਈ, ਫਿਰ ਦੋਨਾਂ ਦੇ ਪੇਰੈਂਟਸ ਬੁਲਾਏ, ਏਦਾਂ ਕਰਕੇ ਫਿਰ ਸੁਲ੍ਹਾ ਹੋਈ ਸਾਡੀ।
ਓ
ਬਦਮਾਸ਼ ਨੇ ਇਹ। ਬੰਗਾਲ ਤੋਂ ਤੁਸੀਂ ਵੈਸੇ, ਤੁਹਾਡੇ ਫਾਦਰ, ਮਤਲਬ ਫਾਦਰ ਬਰਥ ਮਦਰ ਹੈ?
ਮਿਥਿਲਾ ਤੇ ਹਾਂਜੀ, ਮਿਥਿਲਾ ਤੋਂ ਆ ਮੈਂ।
ਅੱਛਾ।
ਮਿਥਿਲਾ ਰੀਜਨ ਹੈ ਇੱਕ, ਮਤਲਬ ਬਿਹਾਰ ਤੇ ਨੇਪਾਲ ਦਾ। ਸੋ ਮੇਰੇ ਪਾਪਾ 1982 ਚ ਆ ਗਏ ਸੀ ਇੱਥੇ ਤੇ ਉਦੋਂ ਤੋਂ ਇੱਥੇ ਹੀ ਨੇ।
ਹੂੰ ਹੂੰ।
ਸੋ ਮੈਂ ਤੇ ਮੇਰੇ ਭਰਾ, ਸਾਡਾ ਜੰਪਲ ਪੰਜਾਬ ਦਾ ਹੀ ਆ, ਇਸ ਕਰਕੇ ਨਹੀਂ ਪਤਾ ਲੱਗਦਾ ਸਾਡੀ ਭਾਸ਼ਾ।
ਭਾਸ਼ਾ ਸਾਰੀ ਮਤਲਬ ਉਹ ਆਂਦੀ ਹੈ, ਇੱਧਰ ਦੀ ਭਾਸ਼ਾ ਵੀ ਆਂਦੀ, ਉਹ ਵੀ ਆਂਦੀ ਹੈ।
ਆਉਂਦੀ ਹੈ।
ਕੁਛ ਮਾੜਾ ਪੁੱਛੇਗਾ ਕਿਹੜੀ ਗੱਲ ਕੋਈ ਮੈਨੂੰ ਤਾਂ ਆਪ ਤੈਨੂੰ ਆਂਦੀ ਹੈ।
ਵਧੀਆ ਨਾ, ਫਾਇਦਾ ਹੋ ਗਿਆ। ਮੈਨੂੰ ਤਾਂ ਆਪ ਨੂੰ ਆਈ ਨਹੀਂ ਪਤਾ ਲੱਗਦਾ ਮੈਨੂੰ ਮੈਂ ਕੀ ਪੁੱਛਾਂ।
ਦਾਰੋ ਦਾ ਕੋਈ ਡਾਇਲੌਗ ਬੋਲ ਕੇ ਦਿਖਾ ਦੇ ਪੰਜਾਬੀ ਚ।
ਦਾਰੂ ਦਾ ਡਾਇਲੌਗ?
ਨਹੀਂ, ਉਹੀ ਕੱਲ ਜਿਹੜਾ ਸਰ ਕਹਿੰਦੇ ਸੀ ਬੈਸਟ ਡਾਇਲੌਗ ਹੈ ਉਹ ਵਾਲਾ ਨਾਲੇ
ਹਾਂ, ਦਾਰੋ ਦਾ ਹੀ ਬੋਲ ਦੋ ਬੰਗਾਲੀ ਭਾਸ਼ਾ। ਹਾਂ, ਇਹਨਾਂ ਸਾਰੀ ਭਾਸ਼ਾ ਜੀ ਬਤਾਣੀ ਇਹ।
ਮੈਥਲੀ ਚ ਬੋਲਦੀ ਹਾਂ ਮੈਂ।
ਹੂੰ।
ਦਾਰੋ ਦਾ ਕੱਲ ਇੱਕ ਡਾਇਲੌਗ ਸਰ ਦੱਸਦੇ ਪਏ ਸੀ, ਜੋ ਮੈਂ ਮੇਰੇ ਬ੍ਰਦਰ ਨੂੰ ਕਹਿੰਦੀ ਹੁੰਦੀ ਆ ਨਾ, ਮੇਰਾ ਬ੍ਰਦਰ।
ਪਹਿਲਾਂ ਪੰਜਾਬੀ ਦੱਸੋ ਕਿਹੜਾ ਡਾਇਲੋਗ ਹੈਗਾ ਤੁਹਾਡਾ।
ਹਾਂ, ਪਹਿਲਾਂ ਪੰਜਾਬੀ ਚ ਬੋਲਦੀ ਹਾਂ।
ਹਾਂ।
ਮੇਰਾ ਬ੍ਰਦਰ ਕਹਿੰਦਾ ਹੈ ਕਿ ਵੀ ਬੜਾ ਮਾਣ ਹੈ ਤੈਨੂੰ ਆਪਣੇ ਯਾਰ ਤੇ, ਹਨਾ, ਇਦਾਂ ਬੋਲਦਾ ਹੁੰਦਾ ਹੈ।
ਹੂੰ
ਤੇ ਫਿਰ ਮੈਂ ਕਹਿੰਦੀ ਹੁੰਦੀ ਆ ਕਿ ਭਰਾ ਤੇ ਤਾਂ ਕਰ ਨਹੀਂ ਸਕੀ, ਸੋ ਯਾਰ ਤੇ ਕਰ ਲਿਆ।
ਹੂੰ ਹੂੰ
ਚਲੋ ਬੰਗਾਲੀ।
ਤੇ ਹੁਣ ਮੈਂ ਉਹ ਮੈਥਲੀ ਲੈਂਗੁਏਜ 'ਚ ਬੋਲਣ ਲੱਗੀ ਹਾਂ।
ਹੂੰ।
ਭਾਈ ਪੇ ਤਾਂ ਕਰ ਨਾ ਸਕਲੀਏ ਤੇ ਯਾਰ ਪਕੜ ਲਲੀਏ।
Bye.
ਇੱਧਰ।